ਕਿਸਾਨੀ ਮੋਰਚੇ ਕਰਕੇ ਬੰਦ ਹੋਏ ਸ਼ੰਭੂ ਬਾਰਡਰ ਨੂੰ ਕੀ ਹੁਣ ਦੁਬਾਰਾ ਖੋਲ੍ਹ ਦਿੱਤਾ ਗਿਆ ਹੈ? ਇਹ ਸਵਾਲ ਕਿਉਂ ਪੈਦਾ ਹੋਇਆ? ਤੁਹਾਨੂੰ ਦੱਸ ਦਈਏ ਕਿ ਤੇਰਾਂ ਫਰਵਰੀ ਤੋਂ ਹਰਿਆਣਾ ਸਰਕਾਰ ਵੱਲੋਂ ਬੰਦ ਕੀਤੇ ਕੌਮੀ ਸ਼ਾਹ ਮਾਰਗ ਨੰਬਰ ਚੁਤਾਲੀ ਦੇ ਹਰਿਆਣਾ ਸਰਕਾਰ ਵੱਲੋਂ ਖੋਲ੍ਹੇ ਜਾਣ ਦੀ ਚਰਚਾ ਜਿਹੜੀ ਜ਼ੋਰਾਂ ਤੇ ਹੈ, ਜਿਸ ਸੰਬੰਧੀ ਇੱਕ ਕਿਸਾਨ ਵੱਲੋਂ ਪਾਈ ਵੀਡੀਓ, ਜਿਸ ਦੇ ਵਿੱਚ ਹਰਿਆਣਾ ਵੱਲੋਂ ਸ਼ੰਭੂ ਸਰਹੱਦ ਤੇ ਘੱਗਰ ਦਰਿਆ ਦਰਿਆ ਤੇ ਬਣਾਈ ਸੀਮਿੰਟ ਦੀ ਬੈਰੀਕੇਡ ਤੋੜਦੇ ਦੂਰੋਂ ਦਿਖਾਇਆ ਗਿਆ ਸੀ, ਉਸ ਨੂੰ viral ਕੀਤਾ ਜਾ ਰਿਹਾ ਹੈ। ਤਾਂ ਦੱਸ ਦਈਏ ਕਿ ਸਰਹੱਦ ਤੇ ਮੌਜੂਦ ਕਿਸਾਨ ਆਗੂ ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਦੇ ਪੰਜਾਬ ਪ੍ਰਧਾਨ ਦਿਲਬਾਗ ਸਿੰਘ ਗਿੱਲ ਸਮੇਤ ਹੋਰ ਕਿਸਾਨ ਆਗੂਆਂ ਨੇ ਦੱਸਿਆ ਕਿ ਅੰਬਾਲਾ ਜਾਣ ਵਾਲੇ ਪਾਸੇ ਦੇ ਉੱਤੇ ਸੀਮਿੰਟ ਦੀ ਦੀਵਾਰ ਹਥੌੜਿਆਂ ਨਾਲ ਅਤੇ ਘੜਾਂ ਦੇ ਨਾਲ ਤੋੜਨ ਦੀਆਂ ਆਵਾਜ਼ਾਂ ਰੁਕ-ਰੁਕ ਕੇ ਆ ਰਹੀਆਂ ਸੀਗੀਆਂ, ਪਰ ਸਰਹੱਦ ਤੇ ਖੜ੍ਹੀਆਂ ਹਰਿਆਣਾ ਦੀ ਪੁਲਿਸ ਫੋਰਸ ਇਸ ਦੀਵਾਰ ਤੇ ਨੇੜੇ ਆਉਣ ਦੀ ਇਜਾਜ਼ਤ ਨਹੀਂ ਸੀ ਦੇ ਰਹੀ, ਜਿਸ ਕਾਰਨ ਦੂਰੋਂ ਬਣਾਈ ਵੀਡੀਓ 'ਚ ਅਜਿਹੀਆਂ ਕਾਰਵਾਈਆਂ ਹੁੰਦੀਆਂ ਨਜ਼ਰ ਆ ਰਹੀਆਂ ਨੇ, ਜਿਸ ਕਾਰਨ ਇਹ ਚਰਚਾ ਆਮ ਹੋ ਗਈ ਹੈ ਕਿ ਸ਼ਾਇਦ ਹਰਿਆਣਾ ਸਰਕਾਰ ਪੂਰਾ ਰਸਤਾ ਨਾ ਖੋਲ੍ਹੇ, ਪਰ ਚਾਰ ਫੁੱਟ ਦਾ ਰਸਤਾ ਨੇੜਲੇ ਪਿੰਡਾਂ ਦੇ ਪੈਦਲ ਜਾਣ ਵਾਲੇ ਲੋਕਾਂ ਲਈ ਜਾਂ ਕਿਸਾਨਾਂ ਲਈ ਖੋਲ੍ਹ ਦੇਵੇ। ਉਹਨਾਂ ਕਿਹਾ ਕਿ ਜੇਕਰ ਕਿਸਾਨਾਂ ਤੇ ਹਰਿਆਣਾ ਸਰਕਾਰ ਸਹਿਮਤੀ ਬਣਦੀ ਹੈ ਤਾਂ ਛੇ ਦਸੰਬਰ ਨੂੰ ਕਿਸਾਨਾਂ ਦੇ ਜਥਿਆਂ ਨੂੰ ਸਰਹੱਦ ਪਾਰ ਪੈਦਲ ਜਾਣ ਦਿੱਤਾ ਜਾਂਦਾ ਹੈ। ਤਾਂ ਇਸ ਦੌਰਾਨ ਸਵੇਰੇ ਹੀ ਸ਼ੰਭੂ ਸਰਹੱਦ ਤੇ ਕੋਈ ਵੀ ਸਿਵਲ ਜਾਂ ਪੁਲਿਸ ਪ੍ਰਸ਼ਾਸਨ ਦਾ ਵੱਡਾ ਅਧਿਕਾਰੀ ਮੌਜੂਦ ਨਹੀਂ ਸੀ ਹੈਗਾ, ਪਰ ਇਸ ਮਾਮਲੇ ਸੰਬੰਧੀ ਉਸ ਦਾ ਪੱਖ ਅਤੇ ਹੋਰ ਜਾਣਕਾਰੀ ਦੀ ਜਿਹੜੀ ਪੁਸ਼ਟੀ ਆ ਉਹ ਨਹੀਂ ਹੋ ਸਕੀ। ਤਾਂ ਜੋ ਕਿਸਾਨ ਆਗੂਆਂ ਦੇ ਵੱਲੋਂ ਜਾਂ ਕਿਸਾਨਾਂ ਵੱਲੋਂ ਸੋਸ਼ਲ ਮੀਡੀਆ ਤੇ ਵੀਡੀਓ ਪਾਈ ਗਈ ਸੀ, ਉਹ ਬਹੁਤ viral ਹੋ ਰਹੀ ਹੈ, ਜਿਸ ਵਿੱਚ ਆਵਾਜ਼ਾਂ ਜ਼ਰੂਰ ਆ ਰਹੀਆਂ ਸੀਗੀਆਂ ਕਿਸਾਨ ਆਗੂਆਂ ਦੇ ਦੱਸਣ ਮੁਤਾਬਕ ਕਿ ਜਿਹੜਾ ਉੱਥੇ ਬੈਰੀਅਰ ਤੋੜੇ ਜਾ ਰਹੇ ਨੇ। ਤਾਂ ਹੋ ਸਕਦਾ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਖੋਲ੍ਹੇ ਜਾਣ, ਕਿਉਂਕਿ ਅਦਾਲਤ ਸੁਪਰੀਮ ਕੋਰਟ ਵੀ ਹੁਕਮ ਸੁਣਾ ਚੁੱਕੀ ਹੈ ਕਿ ਜਿਹੜੇ ਬੈਰੀਅਰ ਨੇ ਉਹ ਖੋਲ੍ਹੇ ਜਾਣ, ਕਿਉਂਕਿ ਜਿਹੜੇ ਰਸਤਾ ਬੰਦ ਕਰਨ ਦਾ ਅਧਿਕਾਰ ਨਹੀਂ ਹੁੰਦਾ ਹੈਗਾ। ਹਰੇਕ ਵਿਅਕਤੀ ਨੂੰ ਪ੍ਰਦਰਸ਼ਨ ਕਰਨ ਦਾ ਅਧਿਕਾਰ ਵੀ ਹੈ ਤੇ ਉਸ ਨੂੰ ਲੰਘਣ ਦਾ ਅਧਿਕਾਰ ਵੀ ਹੈ। ਤਾਂ ਇਹ ਜਿਹੜਾ ਝਟਕਾ ਦਿੱਤਾ ਗਿਆ ਸੀ ਸਰਕਾਰ ਨੂੰ, ਬਾਵਜੂਦ ਉਸ ਤੇ ਬੈਰੀਕੇਡ ਨਹੀਂ ਸੀ ਖੋਲ੍ਹੇ ਗਏ। ਤਾਂ ਹੁਣ ਸ਼ੰਭੂ ਬੈਰੀਅਰ ਖੋਲ੍ਹਣ ਵਾਸਤੇ ਜਿਹੜੀਆਂ ਤਿਆਰੀਆਂ ਨੇ ਉਹ ਨਜ਼ਰ ਜ਼ਰੂਰ ਆ ਰਹੀਆਂ ਨੇ, ਪਰ ਆਉਣ ਵਾਲੇ ਦਿਨਾਂ ਦੇ ਵਿੱਚ ਪੁਸ਼ਟੀ ਹੋਏਗੀ ਕਿ ਜਿਸ ਤਰੀਕੇ ਨਾਲ ਛੇ ਦਸੰਬਰ ਨੂੰ ਕਿਸਾਨਾਂ ਨੇ ਦਿੱਲੀ ਵੱਲ ਕੂਚ ਕਰਨਾ ਹੈ, ਇੱਕ ਪਾਸੇ ਇਹ ਕਿਸਾਨਾਂ ਦਾ ਫੈਸਲਾ, ਦੂਜੇ ਪਾਸੇ ਅਦਾਲਤ ਦੇ ਹੁਕਮ ਕਿ ਬੈਰੀਕੇਡ ਖੋਲ੍ਹੇ ਜਾਣ, ਬੈਰੀਕੇਡ ਲਾਉਣ ਦਾ ਅਧਿਕਾਰ ਨਹੀਂ ਹੈਗਾ। ਤਾਂ ਦੋਵੇਂ ਪਾਸਿਓਂ ਸਰਕਾਰ ਹਰਿਆਣਾ ਘਿਰ ਚੁੱਕੀ ਹੈ ਤੇ ਹੁਣ ਦੇਖਣਾ ਹੋਏਗਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਹਾਲਾਤ ਕੀ ਬਣਦੇ ਨੇ। ਤਾਂ ਕੀ ਬੈਰੀਕੇਡ ਪੂਰੇ ਖੋਲ੍ਹ ਦਿੱਤੇ ਜਾਣਗੇ ਜਾਂ ਕੁਝ ਹੱਦ ਤੱਕ ਖੋਲ੍ਹੇ ਜਾਣਗੇ, ਤਾਂ ਜੋ ਉੱਥੇ ਆਉਣ ਜਾਣ ਵਾਲੇ ਰਾਹਗੀਰ ਨੇ ਜਾਂ ਨੇੜਲੇ ਪਿੰਡਾਂ ਦੇ ਲੋਕ ਨੇ ਜਾਂ ਕਿਸਾਨਾਂ ਨੂੰ ਪੈਦਲ ਜਾਣ ਦੀ ਜਿਹੜੀ ਇਜਾਜ਼ਤ ਹੋਏਗੀ, ਇਹ ਆਉਣ ਵਾਲੇ ਦਿਨਾਂ ਦੇ ਵਿੱਚ ਕਲੀਅਰ ਹੋਏਗਾ। ਪਰ ਇਹ ਵੀਡੀਓ ਹੈ ਜਿਹੜੀ viral ਹੋ ਰਹੀ ਹੈ, ਉਹਦੇ ਵਿੱਚ ਸਾਫ਼ ਨਜ਼ਰ ਆ ਰਿਹਾ ਕਿ ਇਹ ਜਿਹੜੇ ਬੈਰੀਗੇਡ ਨੇ ਖੋਲ੍ਹਣ ਦੀਆਂ ਤਿਆਰੀਆਂ ਨੇ ਜਿਹੜੀਆਂ ਉਹ ਕਰ ਲਈਆਂ ਗਈਆਂ ਨੇ, ਪ੍ਰਸ਼ਾਸਨ ਵੱਲੋਂ ਇਸ ਨੂੰ ਤੋੜਿਆ ਜਾ ਰਿਹਾ ਹੈ, ਕਿਉਂਕਿ ਜਦੋਂ ਪਹਿਲਾਂ ਦਿੱਲੀ ਗਏ ਸੀ ਕਿਸਾਨ, ਉਸ ਵਕਤ ਵੀ ਉਹਨਾਂ ਨੂੰ ਰੋਕਣ ਵਾਸਤੇ ਇਸੇ ਤਰੀਕੇ ਦੇ ਨਾਲ ਬੈਰੀਕੇਡਿੰਗ ਕੀਤੀ ਗਈ ਸੀ, ਪੱਥਰ ਲਗਾਏ ਗਏ ਸੀ, ਕਿੱਲਾਂ ਤੱਕ ਸੜਕ ਦੇ ਵਿੱਚ ਲਗਾ ਦਿੱਤੀਆਂ ਗਈਆਂ, ਤਾਂ ਇੱਥੋਂ ਤੱਕ ਕਿ ਸੜਕਾਂ ਪੁੱਟ ਵੀ ਦਿੱਤੀਆਂ ਗਈਆਂ ਤਾਂ ਜੋ ਕਿਸਾਨ ਨੇ ਜਿਹੜੇ ਉਹ ਅੱਗੇ ਨਾ ਆ ਸਕਣ। ਪਰ ਬਾਵਜੂਦ ਇਸ ਦੇ ਕਿਸਾਨਾਂ ਨੇ ਜਿਹੜਾ ਵੱਡੀ ਗਿਣਤੀ ਵਿੱਚ ਦਿੱਲੀ ਵਿੱਚ ਕੂਚ ਕੀਤਾ, ਦਿੱਲੀ 'ਚ ਐਂਟਰੀ ਕੀਤੀ ਤੇ ਉੱਥੇ ਜਾ ਕੇ ਪੱਕੇ ਮੋਰਚੇ ਲਗਾ ਦਿੱਤੇ, ਜਿਸ ਨੇ ਸਰਕਾਰ ਦੀਆਂ ਮੁਸ਼ਕਲਾਂ ਵਧਾ ਦਿੱਤੀਆਂ ਤੇ ਸਰਕਾਰ ਨੂੰ ਇਹ ਤਿੰਨੇ ਖੇਤੀ ਬਿੱਲ ਵਾਪਸ ਲੈਣ ਲਈ ਮਜਬੂਰ ਕਰ ਦਿੱਤਾ। ਤਾਂ ਉਸ ਤੋਂ ਬਾਅਦ ਫਿਰ ਤੋਂ ਜਿਹੜੀਆਂ ਮੰਗਾਂ ਸੀ, ਜਿਹੜੀਆਂ ਉਸ ਵਕਤ ਲਿਖਤੀ ਰੂਪ ਵਿੱਚ ਸਰਕਾਰ ਨੇ ਮੰਨਿਆ ਸੀ, ਉਸ ਨੂੰ ਪੂਰਾ ਨਹੀਂ ਕੀਤਾ, ਜਿਸ ਤੋਂ ਬਾਅਦ ਕਿਸਾਨ ਫਿਰ ਦਿੱਲੀ ਜਾਣ ਵਾਸਤੇ ਹੁਣ ਤਿਆਰ ਨੇ। ਤਾਂ ਦੇਖਣਾ ਹੋਵੇਗਾ ਕਿ ਇਹ ਰਸਤਾ ਹੈ ਉਹ ਵਾਕਈ ਦੇ ਵਿੱਚ ਖੋਲ੍ਹਿਆ ਜਾ ਰਿਹਾ ਹੈ ਜਾਂ ਫਿਰ ਇਹ ਜਿਹੜੀ ਵੀਡੀਓ viral ਹੋ ਰਹੀ ਹੈ ਉਹ ਸਿਰਫ ਅਫਵਾਹ ਹੈ। ਜੋ ਵੀ ਪ੍ਰਸ਼ਾਸਨ ਅਧਿਕਾਰੀਆਂ ਦਾ ਇਸ ਉੱਤੇ ਪ੍ਰਤੀਕਰਮ ਸਾਹਮਣੇ ਆਏਗਾ, ਉਹ ਵੀ ਤੁਹਾਡੇ ਤੱਕ ਪਹੁੰਚਾਉਣ ਦਾ ਯਤਨ ਕਰਾਂਗੇ। ਦਿਓ ਇਜਾਜ਼ਤ, ਧੰਨਵਾਦ।